ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਆ। ਇਹ ਆ ਸਾਡਾ WhatsApp number 9877988446। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, tractor, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ 5 ਤੋਂ 7 ਫੋਟੋਆਂ, 1 ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਜੀ ਸਵਾਗਤ ਕਰਦੇ ਹਾਂ ਪਹਿਲੀ ਐਡ ਦੇ ਨਾਲ। ਪਹਿਲੀ ਜਿਹੜੀ ਐਡ ਆਈ ਆਪਣੇ ਕੋਲ, Trala ਆਇਆ ਬਾਈ ਜੀ 16/7 ਦਾ, ਠੀਕ ਹੈ ਜੀ। 2025 ਮਾਡਲ ਹੈ, ਪਲਾਜ਼ਮਾ ਕਟਿੰਗ ਹੈ ਜੀ, 2K paint ਕੀਤਾ ਹੈ ਜੀ, ਠੀਕ ਹੈ। ਪਲਾਜ਼ਮਾ ਵਿੱਡ ਲੱਗੇ ਨੇ ਵਧੀਆ। ਏਰੀਆ ਜਲੰਧਰ, ਹੁਸ਼ਿਆਰਪੁਰ, ਮੰਡਿਆਲਾ ਨੇੜੇ ਸ਼ਾਮ 84 ਜੀ। ਤੇ ਇਹ ਬਹੁਤ ਘੈਂਟ ਬਣਿਆ ਹੋਇਆ Trala ਹੈ ਜੀ। ਤੇ ਇਹਨਾਂ ਕੋਲ ਹੋਰ ਵੀ ਟਰਾਲੇ ਹੁੰਦੇ ਨੇ, ਉਹਨਾਂ ਲਈ ਵੀ ਸੰਪਰਕ ਕਰ ਸਕਦੇ ਹੋ। ਮੌਕੇ ਤੇ ਖੜੇ ਵੀ ਹੁੰਦੇ ਆ, ਤੁਸੀਂ ਚੈੱਕ ਕਰ ਸਕਦੇ ਹੋ ਜੀ। Trala 16/7 ਦਾ, ਫੁੱਲ ਘੈਂਟ ਬਾਈ ਜੀ, ਬਹੁਤ ਘੈਂਟ ਟਰਾਲਿਆਂ ਦਾ ਕੰਮ ਹੈ ਜੀ। ਤੇ Trala ਵੀ ਜਿਹੜਾ ਸਾਹਮਣੇ ਚੱਲ ਰਿਹਾ। ਤੇ ਰੇਟ ਦੀ ਗੱਲ ਕਰੀਏ ਤਾਂ 2,76,000 ਰੁਪਏ ਦੀ ਡਿਮਾਂਡ ਹੈ। ਬਾਕੀ ਨੰਬਰ ਸਕਰੀਨ ਤੇ ਦਿੱਤਾ ਹੋਇਆ, ਸਾਰੀ ਜਾਣਕਾਰੀ ਲਈ ਸੰਪਰਕ ਕਰ ਸਕਦੇ ਹੋ ਬਾਈ। ਫੁੱਲ ਟੌਪ ਹੈ, ਓਕੇ ਦੀ ਰਿਪੋਰਟ ਦਾ Trala ਬਾਈ, ਤੁਸੀਂ ਦੇਖ ਸਕਦੇ ਹੋ, ਠੀਕ ਹੈ ਜੀ। ਅਗਲੀ ਐਡ ਵੱਲ ਵਧਦੇ ਹਾਂ ਜੀ। ਅਗਲੀ ਐਡ ਆਪਣੇ ਕੋਲੇ swift ਡਿਜ਼ਾਇਰ ਗੱਡੀ ਆਈ ਹੈ ਬਾਈ ਜੀ, ਤੁਸੀਂ ਚੈੱਕ ਕਰ ਸਕਦੇ ਹੋ। Swift ਡਿਜ਼ਾਇਰ ਫੈਮਿਲੀ ਗੱਡੀ ਹੈ ਬਾਈ ਜੀ, ਫੈਮਿਲੀ ਗੱਡੀ ਹੈ, ਚੱਲੀ ਹੋਈ ਘਰ ਖਾਤਰ ਚੱਲੀ ਹੈ। ਮਾਡਲ ਦੀ ਗੱਲ ਕਰੀਏ ਤਾਂ 2015 ਮਾਡਲ ਹੈ। ਏਰੀਆ ਗੁਰਾਇਆ ਫਿਲੌਰ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲ ਜੂਗੀ। ਗੱਡੀ ਬਿਲਕੁਲ ਸਾਫ਼ ਪਈ ਹੈ, PV number ਹੈ ਬਾਈ, ਚੈੱਕ ਕਰ ਸਕਦੇ ਹੋ। ਟਾਇਰਾਂ ਟੂਰਾਂ ਦੀ ਕੰਡੀਸ਼ਨ, ਰੰਗ ਪੇਂਟ ਦੀ ਕੰਡੀਸ਼ਨ, ਸਾਰਾ ਕੁਝ ਓਕੇ ਦੀ ਰਿਪੋਰਟ ਹੈ ਗੱਡੀ ਦਾ। ਰੇਟ ਦੀ ਗੱਲ ਕਰੀਏ ਤਾਂ ਜਾਇਜ਼ ਜਿਹਾ ਰੇਟ ਬਾਈ, 2,80,000 ਰੁਪਏ ਦੀ ਡਿਮਾਂਡ ਕੀਤੀ ਗਈ ਆ। ਮੋਬਾਈਲ ਨੰਬਰ ਤੁਹਾਡੀ ਸਕਰੀਨ ਤੇ ਆ। ਮਾਨਤਾਨ ਬਾਈ ਮੌਕੇ ਤੇ ਫੁੱਲ ਹੋ ਜੂਗਾ। ਬਾਕੀ ਨੰਬਰ ਦਿੱਤਾ ਬਾਈ ਜੀ, ਸਾਰੀ ਜਾਣਕਾਰੀ ਇਹਨਾਂ ਤੋਂ ਲੈ ਸਕਦੇ ਹੋ, ਸਾਰੀ ਇਨਫੋਰਮੇਸ਼ਨ ਪ੍ਰਾਪਤ ਕਰ ਸਕਦੇ ਹੋ। ਸੌਦੇ ਲਈ ਨੰਬਰ ਦੇ ਦਿੱਤਾ ਗਿਆ ਬਾਈ ਜੀ। ਅਗਲੀ ਐਡ ਵੱਲ ਵਧਦੇ। ਅਗਲੀ ਐਡ ਵੀ ਆਪਣੇ ਕੋਲੇ ਬਾਈ ਜੀ swift ਗੱਡੀ ਦੀ ਆਈ ਹੈ। ਇਹ ਵੀ ਆਪਣੇ ਕੋਲੇ 15 ਮਾਡਲ ਆਈ ਹੈ। ਨਾਰਮਲ swift ਗੱਡੀ ਤੁਹਾਡੇ ਲਈ ਲੈ ਕੇ ਆਏ ਬਾਈ, ਡਿਜ਼ਾਇਰ ਹੈ ਨਹੀਂ ਇਹ। ਤੇ 2015 ਮਾਡਲ ਹੈ ਬਾਈ। ਏਰੀਆ ਦੀ ਗੱਲ ਕਰੀ ਤਾਂ ਸ਼ਾਮ 84 ਜਲੰਧਰ ਏਰੀਆ ਬਾਈ, ਤੁਸੀਂ ਚੈੱਕ ਕਰ ਸਕਦੇ ਹੋ। ਤੇ 3.10 ਦੀ ਡਿਮਾਂਡ ਕੀਤੀ ਗਈ ਹੈ ਬਾਈ, ਤੁਸੀਂ ਚੈੱਕ ਕਰ ਲਓ, ਗੱਡੀ ਬਿਲਕੁਲ ਸਾਫ਼ ਪਈ ਹੈ, ਓਕੇ ਕੰਡੀਸ਼ਨ ਦੀ ਇਹ ਵੀ ਗੱਡੀ ਹੈ ਬਾਈ, ਤੁਸੀਂ ਚੈੱਕ ਕਰ ਲਿਓ, ਵਧੀਆ ਟੌਪ ਗੱਡੀ ਹੈ। ਮਾਡਲ ਦੀ ਗੱਲ ਕਰੀਏ ਤਾਂ 2015 ਹੈ, ਨੰਬਰ ਸਕਰੀਨ ਉੱਪਰ ਚੱਲ ਰਿਹਾ ਹੈ। ਰੇਟ ਦੀ ਗੱਲ ਕਰੀਏ ਤਾਂ 3,10,000 ਰੁਪਏ ਦੀ ਦੇਣੀ ਆ ਗੱਡੀ। ਇਹ ਵੀ ਬਿਲਕੁਲ ਸਾਫ਼ ਪਈ ਹੈ ਬਾਈ, ਬੰਪਰ ਟੂ ਬੰਪਰ ਗੱਡੀ ਓਕੇ ਦੀ ਰਿਪੋਰਟ ਪਈ ਹੈ। ਸਾਰੀ ਜਾਣਕਾਰੀ ਲਈ ਨੰਬਰ ਸਕਰੀਨ ਤੇ ਦਿੱਤਾ ਗਿਆ, ਸੰਪਰਕ ਕਰ ਸਕਦੇ ਹੋ। ਸੋ ਅਗਲੀ ਐਡ ਵੱਲ ਵਧਦੇ ਹਾਂ। ਅਗਲੀ ਐਡ ਆਪਣੇ ਕੋਲੇ ਬਾਈ ਜੀ ਮਹਿੰਦਰਾ tractor ਆਇਆ ਬਾਈ ਜੀ, ਮਹਿੰਦਰਾ 265 DI tractor ਹੈ, ਤੁਸੀਂ ਚੈੱਕ ਕਰ ਸਕਦੇ ਹੋ ਬਾਈ। 1999 ਦਾ ਲਾਸਟ ਨਿਕਲਿਆ ਹੋਇਆ ਬਾਈ, ਯਾਨੀ ਕਿ 2000 ਹੀ ਹੋ ਗਿਆ, 1999 ਦਾ ਲਾਸਟ ਨਿਕਲਿਆ ਹੋਇਆ। ਏਰੀਆ ਅੰਮ੍ਰਿਤਸਰ। ਰੇਟ ਦੀ ਗੱਲ ਕਰੀਏ ਤਾਂ 1.35 ਦਾ ਦੇਣਾ ਬਾਈ ਰੇਟ, ਬਾਕੀ ਮੌਕੇ ਤੇ ਹੋ ਜਾਊਗਾ ਮਾੜਾ ਮੋਟਾ। ਬਾਕੀ ਚੈੱਕ ਕਰ ਸਕਦੇ ਹੋ ਬਾਈ, ਨਾਲ ਦਾ ਰੰਗ ਪੇਂਟ ਹੈ, ਟਾਇਰ ਵਗੈਰਾ ਦੀ ਕੰਡੀਸ਼ਨ ਚੈੱਕ ਕਰ ਲਓ ਤੇ ਛਤਰੀ ਲੱਗੀ ਹੋਈ ਹੈ। ਨੰਬਰ ਤੁਹਾਡੀ ਸਕਰੀਨ ਉੱਪਰ ਚੱਲ ਰਿਹਾ, ਦਿੱਤੇ ਨੰਬਰ ਤੇ ਸੰਪਰਕ ਕਰ ਸਕਦੇ ਹੋ ਬਾਈ, ਸਾਰੀ ਜਾਣਕਾਰੀ ਲੈ ਸਕਦੇ ਹੋ। ਬਾਕੀ ਇੰਜਣ ਗੇਅਰ ਦਾ ਟਰੈਕ ਬਾਈ ਓਕੇ ਹੈ, ਕੋਈ ਪ੍ਰੋਬਲਮ ਨਹੀਂ ਹੈਗੀ, ਸਾਰਾ ਕੁਝ ਹੈ ਨਾ, ਜੋ ਵੀ ਚੀਜ਼ਾਂ ਤੁਹਾਡੇ ਸਾਹਮਣੇ ਆ ਬਾਈ, ਲੈ ਸਕਦੇ ਹੋ ਤੁਸੀਂ। ਤੇ ਅਗਲੀ ਐਡ ਬਾਈ ਆਪਣੇ ਕੋਲੇ ਸਵਰਾਜ 855 ਪੁਰਾਣਾ ਮਾਡਲ ਆਇਆ ਬਾਈ, ਚੈੱਕ ਕਰ ਸਕਦੇ ਹੋ। ਡਿਮਾਂਡ ਕਾਫੀ ਰਹਿੰਦੀ ਹੈ ਟਰੈਕਟਰਾਂ ਦੀ ਵੀ।
ਤੇ ਮਾਡਲ ਦੀ ਗੱਲ ਕਰੀ ਤਾਂ 97 ਮਾਡਲ ਹੈ ਬਾਈ ਜੀ, ਏਰੀਆ ਬੱਸੀ ਪਠਾਣਾ ਜੀ। ਰੇਟ ਦੀ ਗੱਲ ਕਰੀ ਤਾਂ 1,85,000 ਰੁਪਏ ਦੀ ਡਿਮਾਂਡ ਕੀਤੀ ਗਈ ਹੈ ਬਾਈ। ਗੁੱਡੀਅਰ ਦੇ ਟਾਇਰ ਹੈ, ਟਾਇਰਾਂ ਦੀ ਕੰਡੀਸ਼ਨ ਵੀ ਠੀਕ ਪਈ ਹੈ, tractor ਦੀ ਕੰਡੀਸ਼ਨ ਵੀ ਤੁਸੀਂ ਚੈੱਕ ਕਰ ਸਕਦੇ ਹੋ ਬਾਈ ਜੀ। ਮਾਲਕ ਵੀਰਾਂ ਦੱਸਣ ਮੁਤਾਬਕ tractor ਫੁੱਲ ਓਕੇ ਆ ਬਾਈ, ਕੋਈ ਪ੍ਰੋਬਲਮ ਨਹੀਂ, ਵਧੀਆ ਚੱਲਦਾ ਤੇ ਫੁੱਲ ਬਾਈ ਸਮਾਈ ਦੇ ਵਿੱਚ ਰੱਖਿਆ ਹੋਇਆ tractor ਆ। ਤੇ 1,85,000 ਰੁਪਏ ਦੀ ਡਿਮਾਂਡ ਆ। ਬਾਕੀ ਨੰਬਰ ਸਕਰੀਨ ਤੇ ਦਿੱਤਾ ਹੋਇਆ, ਦਿੱਤੇ ਨੰਬਰ ਤੇ ਸੰਪਰਕ ਕਰ ਸਕਦੇ ਹੋ ਜੇਕਰ ਤੁਸੀਂ ਇਹ tractor ਖਰੀਦਣਾ ਚਾਹੁੰਦੇ ਹੋ। ਸੋ ਅਗਲੀ ਐਡ ਵੱਲ ਬਾਅਦ ਚੱਲਦੇ ਹਾਂ। ਅਗਲੀ ਐਡ ਆਪਣੇ ਕੋਲ ਇੱਕ ਗੱਡੀ ਆਈ ਆ ਬਾਈ, ਗੱਡੀ ਚੈੱਕ ਕਰ ਸਕਦੇ ਹੋ ਤੁਸੀਂ। ਬੀਟ ਗੱਡੀ ਆਪਾਂ ਤੁਹਾਡੇ ਲਈ ਲੈ ਕੇ ਆਏ ਆ ਜੀ। ਬੀਟ ਗੱਡੀ ਵਿਕਾਊ ਆਈ ਹੈ ਆਪਣੇ ਕੋਲੇ, ਚੈੱਕ ਕਰ ਲਓ ਤੁਸੀਂ ਜੀ। HR number ਹੈ, HR 20 number ਹੈ ਜੀ ਤੇ ਪਹਿਲੇ ਨਾਂ ਹੈ ਗੱਡੀ। ਪਾਸਿੰਗ 2027 ਤੱਕ ਦੀ ਪਾਸਿੰਗ ਤੁਹਾਨੂੰ ਦੇਖਣ ਨੂੰ ਗੱਡੀ ਦੀ ਮਿਲ ਜੂਗੀ। ਕਲਰ ਤੁਸੀਂ ਦੇਖ ਸਕਦੇ ਹੋ, ਸਰਮਈ ਜਿਹਾ ਕਲਰ ਹੈ ਬਾਈ ਗੱਡੀ ਦਾ। ਤੇ ਰੇਟ ਦੀ ਗੱਲ ਕਰੀਏ ਤਾਂ 1,60,000 ਰੁਪਏ ਦੀ ਡਿਮਾਂਡ ਕੀਤੀ ਗਈ ਆ। ਹਿਸਾਰ ਹਰਿਆਣਾ ਦੇ ਵਿੱਚ ਇਹ ਗੱਡੀ ਖੜੀ ਹੋਈ ਆ। ਬਾਕੀ ਰੇਟ ਆ ਬਾਈ ਮੌਕੇ ਤੇ ਮਾਣ ਤਾਣ ਹੋ ਜੂ, ਉੱਪਰ ਨੀਚੇ ਮੌਕੇ ਤੇ ਹੋ ਸਕਦਾ। ਨੰਬਰ ਤੁਹਾਡੀ ਸਕਰੀਨ ਤੇ ਦਿੱਤਾ ਹੋਇਆ ਬਾਈ, ਜੇਕਰ ਤੁਸੀਂ ਇਹ ਗੱਡੀ ਖਰੀਦਣਾ ਚਾਹੁੰਦੇ ਹੋ ਤਾਂ ਵੀਰਾਂ ਨੂੰ ਸੰਪਰਕ ਕਰ ਸਕਦੇ ਹੋ। ਸੋ ਅਗਲੀ ਐਡ ਆਪਣੇ ਕੋਲੇ ਜ਼ਮੀਨ ਦੀ ਐਡ ਆਈ ਹੈ ਬਾਈ, ਤੁਸੀਂ ਚੈੱਕ ਕਰ ਸਕਦੇ ਹੋ। ਫੁੱਲ ਟੌਪ ਜ਼ਮੀਨ ਆਈ ਹੈ ਬਾਈ, ਝੋਨੇ ਵਾਲੀ ਜ਼ਮੀਨ ਤੁਹਾਡੇ ਲਈ ਲੈ ਕੇ ਆਏ ਹਾਂ, ਜਿਹਦੇ ਵਿੱਚ ਮੋਟਰਾਂ ਦੀ ਵੀ ਕੋਈ ਕਮੀ ਨਹੀਂ। 96 ਕਿੱਲੇ ਜ਼ਮੀਨ ਵਿਕਾਊ ਲੈ ਕੇ ਆਏ ਹਾਂ, ਤਕਸੀਮ ਟੱਕ ਹੈ, ਕੱਲਿਆਂ ਦੀ ਫਰਦ ਨਿਕਲਦੀ ਹੈ 96 ਕਿੱਲਿਆਂ ਦੀ। ਕਿਸੇ ਨਾਲ ਕੋਈ ਸਾਂਝਾ ਖਾਤਾ ਨਹੀਂ, ਕਿਸੇ ਨਾਲ ਕੋਈ ਵੱਟ ਬੰਨੇ ਦਾ ਰੌਲਾ ਨਹੀਂ ਹੈਗਾ। 13 ਮੋਟਰਾਂ ਲੱਗੀਆਂ ਨੇ ਬਾਈ, ਨਹਿਰ ਦਾ ਵੀ ਪਾਣੀ ਖੁੱਲ੍ਹਾ ਹੈ। 13 ਮੋਟਰਾਂ ਦੇਖਣ ਨੂੰ ਮਿਲ ਜਾਣਗੀਆਂ 96 ਕਿੱਲਿਆਂ 'ਚ ਤੇ ਨਹਿਰ ਦਾ ਵੀ ਪਾਣੀ ਆ ਬਾਈ ਜੀ ਖੁੱਲ੍ਹਾ ਜਮਾ। ਏਰੀਏ ਦੀ ਗੱਲ ਕਰੀਏ ਤਾਂ ਏਰੀਆ ਫਾਜ਼ਿਲਕਾ ਪੰਜਾਬ ਦੇ ਵਿੱਚ ਤੁਹਾਨੂੰ ਜ਼ਮੀਨ ਇਹ ਦੇਖਣ ਨੂੰ ਮਿਲ ਜੂਗੀ। ਕਿੱਲੇ ਦਾ ਰੇਟ ਦੀ ਗੱਲ ਕਰੀਏ ਤਾਂ ਪ੍ਰਤੀ ਕਿੱਲਾ 40 ਲੱਖ ਰੁਪਏ ਦੇ ਹਿਸਾਬ ਨਾਲ ਜ਼ਮੀਨ ਦੇਣੀ ਹੈ ਜੀ। ਬਾਕੀ ਨੰਬਰ ਸਕਰੀਨ ਉੱਪਰ ਚੱਲ ਰਿਹਾ, ਦਿੱਤੇ ਨੰਬਰ ਤੇ ਸੰਪਰਕ ਕਰ ਸਕਦੇ ਹੋ ਬਾਈ ਜੀ। ਇਹ 96 ਕਿੱਲੇ ਤਕਸੀਮ ਟੱਕ ਦੇ ਨਾਲ ਆਪਣੇ ਕੋਲੇ ਵਿਕਾਊ ਪਹੁੰਚੇ ਨੇ। 13 ਮੋਟਰਾਂ, ਨਹਿਰ ਦਾ ਪਾਣੀ ਬਾਈ, ਫੁੱਲ ਸੁਵਿਧਾ, ਸਾਰੀਆਂ ਫਸਲਾਂ ਹੁੰਦੀਆਂ ਨੇ, ਬਹੁਤ ਵਧੀਆ ਸਾਰੀਆਂ ਫਸਲਾਂ ਝਾੜ ਦਿੰਦੀਆਂ ਨੇ ਬਾਈ, ਮਿੱਠਾ ਪਾਣੀ ਹੈ। ਏਰੀਆ ਫਾਜ਼ਿਲਕਾ ਪੰਜਾਬ, ਪ੍ਰਤੀ ਕਿੱਲੇ ਦੀ ਡਿਮਾਂਡ ਕੀਤੀ ਗਈ 40 ਲੱਖ ਰੁਪਈਆ ਤੇ ਮੋਬਾਈਲ ਨੰਬਰ ਸਕਰੀਨ ਤੇ ਹੈ, ਦਿੱਤੇ ਨੰਬਰ ਤੇ ਸੰਪਰਕ ਕਰਕੇ ਬਾਈ ਜੀ ਤੁਸੀਂ ਇਹ ਜ਼ਮੀਨ ਖਰੀਦ ਸਕਦੇ ਹੋ। ਬਾਕੀ ਵੀਡੀਓ ਕਿਸ ਤਰ੍ਹਾਂ ਦੇ ਲੱਗਦੇ ਨੇ ਕਮੈਂਟਾਂ ਵਿੱਚ ਜ਼ਰੂਰ ਦੱਸਿਆ ਕਰੋ। ਤੁਹਾਨੂੰ ਕਿਹੜੇ ਏਰੀਏ ਦੀ ਖਾਸ ਜ਼ਮੀਨ ਦੀ ਭਾਲ ਹੈ ਸਾਨੂੰ ਕਮੈਂਟਾਂ ਵਿੱਚ ਦੱਸਿਓ। ਅਗਲੀ ਵੀਡੀਓ ਤੁਹਾਡੇ ਏਰੀਏ ਦੀ ਅਸੀਂ ਲੈ ਕੇ ਹਾਜ਼ਰ ਹੋਵਾਂਗੇ। ਸਾਰੇ ਕਮੈਂਟ ਪੜ੍ਹਦੇ ਹਾਂ, ਸਾਰਿਆਂ ਦੀ ਰਿਪਲਾਈ ਕਰਦੇ ਹਾਂ ਜੀ, ਤਾਂ ਕਰਕੇ ਕਮੈਂਟ ਜ਼ਰੂਰ ਕਰ ਦਿਆ ਕਰੋ। ਇਦਾਂ ਦੀਆਂ ਘੈਂਟ ਘੈਂਟ ਵੀਡੀਓ ਦੇਖਣ ਲਈ YouTube channel ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦੱਬ ਦਿਓ। Facebook channel ਤੇ ਦੇਖ ਰਹੇ ਹੋ ਤਾਂ Facebook channel ਨੂੰ ਵੀ ਫੋਲੋ ਕਰ ਲਿਓ ਇਦਾਂ ਦੀਆਂ ਘੈਂਟ ਘੈਂਟ ਵੀਡੀਓ ਪੋਸਟਾਂ ਤੇ ਹੋਰ ਸ਼ਾਰਟ ਦੇਖਣ ਦੇ ਲਈ। ਅੱਜ ਦੀ ਵੀਡੀਓ ਸਿਰਫ ਇੰਨਾ ਜੀ, ਹੁਣ ਦਿਓ ਇਜਾਜ਼ਤ। ਤੁਹਾਡਾ ਸਾਡੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।